ਸਤਿ ਸ਼੍ਰੀ ਅਕਾਲ ਜੀ, ਮੈਂ Mandeep Kaur Gurmat Parkash World Wide channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਦੀ ਇਸ ਵੀਡੀਓ ਰਾਹੀਂ ਗੱਲ ਕਰਾਂਗੇ ਦੋਸਤੀ, ਫਰੈਂਡਸ਼ਿਪ, ਇਹ ਜੋ ਫਰੈਂਡ ਸਰਕਲ ਹੈ, ਖਾਸ ਕਰਕੇ ਪੰਜਾਬ ਦੇ ਵਿੱਚ ਜਾਂ ਗਾਣਿਆਂ ਫਿਲਮਾਂ ਦੇ ਵਿੱਚ ਇਹ ਦੱਸਿਆ ਜਾਂਦਾ ਹੈ ਕਿ ਮੁੰਡਿਆਂ ਦਾ ਖਾਸ ਕਰਕੇ ਕਿ ਉਹਨਾਂ ਦਾ ਭਰਾਵਾਂ ਦੇ ਨਾਲੋਂ ਵੱਧ ਜੋ ਪਿਆਰ ਆ ਉਹ ਦੋਸਤ ਮਿੱਤਰਾਂ ਦੇ ਨਾਲ ਹੁੰਦਾ ਹੈ। ਪਰ ਇੱਕ ਸਾਇੰਸ ਦੇ ਅਕੋਰਡਿੰਗ ਮੈਂ ਜੇਕਰ ਗੱਲ ਕਰਾਂ ਤਾਂ ਜੇਕਰ ਕੋਈ ਜ਼ਿੰਦਗੀ ਦੇ ਵਿੱਚ ਸਫਲ ਨਹੀਂ ਹੁੰਦਾ ਤਾਂ ਉਹਦਾ ਮੇਨ ਮੋਟਿਵ ਵੀ ਫਰੈਂਡ ਸਰਕਲ ਹੁੰਦਾ ਹੈ, ਕਿਉਂਕਿ ਜੋ ਇਨਸਾਨ ਇਕੱਲਾ ਆਪਣੀ ਜ਼ਿੰਦਗੀ ਦੇ ਵਿੱਚ ਰਹਿੰਦਾ ਹੈ, ਆਪਣੇ ਗੋਲ ਨੂੰ ਮਿੱਥਦਾ ਹੈ, ਉਹ ਕਿਸੇ ਨੂੰ ਨਹੀਂ ਪੁੱਛਦਾ, ਉਹਨੂੰ ਕੋਈ ਸ਼ਰਮ ਜਾਂ ਉਹਨੂੰ ਇਹ ਨਹੀਂ ਹੁੰਦਾ ਕਿ ਮੈਂ ਕੰਮ ਕਰਾਂਗਾ ਤਾਂ ਇਹ ਦੂਸਰਾ ਕੀ ਸੋਚੇਗਾ, ਤਾਂ ਉਹ ਜ਼ਿੰਦਗੀ ਦੇ ਵਿੱਚ ਜਲਦੀ ਅੱਗੇ ਲੰਘਦਾ ਹੈ। ਤਾਂ ਜਿਹਦੇ ਦਸ ਬਾਰਾਂ ਜਾਂ ਵੀਹ ਤੀਹ ਫਰੈਂਡ ਸਰਕਲ ਹੋਏਗਾ ਤਾਂ ਉਹ ਕਦੀ ਕਿਸੇ ਨੂੰ ਪੁੱਛੇਗਾ ਜਾਂ ਇਹ ਸੋਚੇਗਾ ਕਿ ਜੇਕਰ ਮੈਂ ਇਹ ਕੰਮ ਕਰਾਂਗਾ ਤਾਂ ਕੋਈ ਹੱਸੇ ਜਾਂ ਨਾ ਹੱਸੇ, ਮੇਰੇ ਦੋਸਤ ਹੀ ਮੇਰੇ ਤੇ ਹੱਸਣਗੇ। ਇਸੇ ਤਰ੍ਹਾਂ ਲੜਕੀਆਂ ਉਹ ਵੀ ਆਪਣੀਆਂ ਜੋ ਸਹੇਲੀਆਂ ਬਣਾ ਲੈਂਦੀਆਂ ਨੇ, ਫਰੈਂਡ ਸਰਕਲ ਜੋ ਬਣਾ ਲੈਂਦੀ ਆ, ਤਾਂ ਉਹ ਕੰਮ ਹਜੇ ਉਹਨਾਂ ਨੇ ਕਰਨਾ ਹੁੰਦਾ ਹੈ, ਪਰ ਪਹਿਲਾਂ ਹੀ ਆਪਣੀ ਜੋ ਫਰੈਂਡ ਸਰਕਲ ਤੋਂ ਪੁੱਛ ਲੈਂਦੇ ਕਿ ਅਸੀਂ ਇਹ ਕੰਮ ਕਰੀਏ ਜਾਂ ਨਾ ਕਰੀਏ, ਤਾਂ ਉਹਨਾਂ ਦੇ ਵਿੱਚੋਂ ਹੀ ਉਹਨਾਂ ਦਾ ਮਜ਼ਾਕ ਉੱਡਣਾ ਸ਼ੁਰੂ ਹੋ ਜਾਂਦਾ ਹੈ, ਤਾਂ ਲੋਕ ਜ਼ਿੰਦਗੀ ਦੇ ਵਿੱਚ ਸਫਲ ਨਹੀਂ ਹੁੰਦੇ। ਸੋ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ ਹੈ ਤਾਂ ਮੈਂ ਇਹ ਮੈਸੇਜ ਦੇਣਾ ਚਾਹਾਂਗੀ ਕਿ ਹਮੇਸ਼ਾ ਜ਼ਿੰਦਗੀ ਦੇ ਵਿੱਚ ਜੇ ਅੱਗੇ ਵਧਣਾ ਹੈ, ਤੁਸੀਂ ਉਹਨਾਂ ਲੋਕਾਂ ਤੇ ਸਰਚ ਕਰੋ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਨਾਮ ਕਮਾਇਆ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਪੈਸਾ ਬਹੁਤ ਕਮਾਇਆ, ਤਾਂ ਉਹਨਾਂ ਨੇ ਕਦੀ ਵੀ ਕੋਈ ਜ਼ਿਆਦਾ ਵੱਡਾ ਫਰੈਂਡ ਸਰਕਲ ਨਹੀਂ ਰੱਖਿਆ। ਜੇਕਰ ਉਹਨਾਂ ਦੇ ਦੋਸਤ ਮਿੱਤਰ ਹੋਣਗੇ ਵੀ ਤਾਂ ਉਹਨਾਂ ਨੇ ਉਹ ਜੋ ਦੋਸਤ ਮਿੱਤਰ ਛੱਡ ਤੇ, ਖਾਸ ਕਰਕੇ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਸਾਡੀ ਜ਼ਿੰਦਗੀ ਦਾ ਜੋ ਗੋਲ ਆ ਉਹ ਵੱਡਾ ਏ ਤੇ ਇਹ ਜੋ ਦੋਸਤ ਮਿੱਤਰ ਆ ਇਹ ਸਿਰਫ ਮੌਜ ਮਸਤੀ ਤੱਕ ਹੀ ਸੀਮਿਤ ਹਨ, ਸਿਰਫ ਪਾਰਟੀਆਂ ਕਰਨ ਤੱਕ, ਪੈਸੇ ਉਡਾਉਣ ਤੱਕ ਸੀਮਿਤ ਹਨ। ਤਾਂ ਤੁਸੀਂ ਖੁਦ ਸੋਚੋ ਕਿ ਜਿਹੜੇ ਤੁਹਾਡੇ ਜੋ ਫਰੈਂਡ ਸਰਕਲ ਆ, ਤੁਹਾਡੇ ਦੋਸਤ ਮਿੱਤਰ ਸਿਰਫ ਤੁਹਾਨੂੰ ਪਾਰਟੀਆਂ ਤੱਕ ਹੀ ਰੱਖ ਰਹੇ ਨੇ, ਤੁਹਾਨੂੰ ਗਲਤ ਆਦਤਾਂ ਲਈ ਉਤੇਜਿਤ ਕਰ ਰਹੇ ਨੇ। ਜੇਕਰ ਤੁਸੀਂ ਕੋਈ ਕੰਮ ਚੰਗਾ ਕਰਨਾ ਚਾਹੋ ਤਾਂ ਤੁਹਾਡੇ ਫਰੈਂਡ ਹੀ ਤੁਹਾਡਾ ਜੋ ਮਜ਼ਾਕ ਉਡਾ ਰਹੇ ਨੇ, ਤਾਂ ਅਜਿਹੇ ਫਰੈਂਡ ਨਾਲੋਂ ਚੰਗਾ ਹੈ ਕਿ ਤੁਸੀਂ ਇਕੱਲੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧੋ। ਸੋ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਵਾਸਤੇ ਆਪਣੇ ਫਰੈਂਡ ਸਰਕਲ ਨੂੰ ਤੋੜੋ, ਹਮੇਸ਼ਾ ਉਹਨਾਂ ਲੋਕਾਂ ਨੂੰ ਆਪਣਾ ਦੋਸਤ ਬਣਾਓ ਜੋ ਤੁਹਾਨੂੰ ਹਮੇਸ਼ਾ ਅੱਗੇ ਵਧਣ ਲਈ ਪ੍ਰੇਰਿਤ ਕਰਦੇ ਹਨ। ਉਹ ਤੁਹਾਡੀ ਉਮਰ ਤੋਂ ਵੱਡੇ ਵੀ ਹੋ ਸਕਦੇ ਹਨ, ਉਹ ਤੁਹਾਡੀ ਉਮਰ ਤੋਂ ਛੋਟੇ ਵੀ ਹੋ ਸਕਦੇ ਹਨ, ਪਰ ਹਮੇਸ਼ਾ ਆਪਣੇ ਆਲੇ ਦੁਆਲੇ ਉਹਨਾਂ ਲੋਕਾਂ ਦਾ ਘੇਰਾ ਰੱਖੋ, ਉਹਨਾਂ ਲੋਕਾਂ ਨੂੰ ਆਪਣੇ ਦੋਸਤ ਬਣਾਓ ਜੋ ਤੁਹਾਨੂੰ ਅੱਗੇ ਵਧਣ ਲਈ ਪ੍ਰੇਰਿਤ ਕਰਨ।